Snakes in the Shiva temple.
Poisonous snakes? We must flee.
Protect the children.
The temple is cursed.
Behold the sacred sign.
It is a miracle!
ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਨਿਆਂ ਪ੍ਰੇਮੀ ਅਤੇ ਧਾਰਮਿਕ ਰਾਜਾ ਰਾਜ ਕਰਦਾ ਸੀ। ਇੱਕ ਦਿਨ ਰਾਜੇ ਨੇ ਆਪਣੇ ਮੰਤਰੀ ਤੋਂ ਪੁੱਛਿਆ ਕਿ ਸਾਡੇ ਰਾਜ ਵਿੱਚ ਕਿੰਨੇ ਸੱਚੇ ਭਗਤ ਹਨ? ਮੰਤਰੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਇਸ ਦਾ ਉੱਤਰ ਦੇਣ ਲਈ
Your Majesty, I request one day to resolve this matter. One day is granted.
ਮੈਨੂੰ ਇੱਕ ਦਿਨ ਦਾ ਸਮਾਂ ਦਿਓ। ਦੋਸਤੋ, ਮੋਟੀਵੇਸ਼ਨ ਦੇ ਨਾਲ ਨਾਲ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਸਰਪ੍ਰਾਈਜ਼ ਲੈ ਕੇ ਆਈ ਹਾਂ। ਤੁਸੀਂ ਸਕਰੀਨ ਤੇ ਨਵੇਂ ਐਮਬ੍ਰੋਇਡਰੀ ਡਿਜ਼ਾਈਨਸ ਦੇਖ ਰਹੇ ਹੋ। ਜੇ ਤੁਹਾਨੂੰ ਇਹ ਪਸੰਦ ਨੇ ਤਾਂ ਤੁਸੀਂ ਇਹਨਾਂ ਨੂੰ ਮੀਸ਼ੋ ਤੋਂ ਖਰੀਦ ਸਕਦੇ ਹੋ। ਲਿੰਕ ਨੀਚੇ ਡਿਸਕ੍ਰਿਪਸ਼ਨ ਵਿੱਚ ਹੈ। ਤੇ ਹਾਂ, ਜੋ ਵੀ ਇਸ ਵੀਡੀਓ ਨੂੰ ਆਪਣੇ 10 ਦੋਸਤਾਂ ਦੇ ਨਾਲ ਸ਼ੇਅਰ ਕਰੇਗਾ ਤੇ ਸ਼ੇਅਰ ਕਰਕੇ ਕਮੈਂਟ ਵਿੱਚ YES ਲਿਖੇਗਾ, ਮੈਂ ਉਹਨਾਂ ਵਿੱਚੋਂ 3 ਲੱਕੀ ਪਰਸਨ ਨੂੰ, ਉਹਨਾਂ ਵਿੱਚੋਂ ਟੌਪ 3 ਪਰਸਨ ਨੂੰ ਇੱਕ ਡਿਜ਼ਾਈਨ ਫ੍ਰੀ ਦਿੱਤਾ ਜਾਵੇਗਾ। ਤਾਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਤੇ ਜੋ ਵੀ ਟੌਪ 3 ਪਰਸਨ ਹੋਣਗੇ, ਉਹਨਾਂ ਦਾ ਨਾਮ ਨੈਕਸਟ ਵੀਡੀਓ ਵਿੱਚ ਅਨਾਉਂਸ ਕੀਤਾ ਜਾਏਗਾ। ਸੋ ਦੇਰੀ ਨਾ ਕਰੋ, ਹੁਣੇ ਸ਼ੇਅਰ ਕਰੋ। ਅਗਲੇ ਦਿਨ ਮੰਤਰੀ ਨੇ ਰਾਜੇ ਨੂੰ ਇੱਕ ਸੁਝਾਅ ਦਿੱਤਾ ਕਿ ਅਸੀਂ ਇੱਕ ਵੱਡੇ ਸਮਾਰੋਹ ਦਾ ਆਯੋਜਨ ਕਰੀਏ ਅਤੇ ਇਹ ਘੋਸ਼ਣਾ ਕਰੀਏ ਕਿ ਜੋ ਵੀ ਸੱਚਾ ਭਗਤ ਹੋਵੇਗਾ, ਉਸ ਦਾ ਇੱਕ ਸਾਲ ਦਾ ਟੈਕਸ ਮਾਫ਼ ਕਰ ਦਿੱਤਾ ਜਾਵੇਗਾ। ਰਾਜੇ ਨੂੰ ਇਹ ਗੱਲ ਪਸੰਦ ਆਈ ਅਤੇ ਪੂਰੇ ਰਾਜ ਵਿੱਚ ਮੁਨਾਦੀ ਕਰਵਾ ਦਿੱਤੀ ਗਈ।
For all true devotees, complete tax exemption.
ਇਸ ਘੋਸ਼ਣਾ ਨਾਲ ਰਾਜ ਵਿੱਚ ਹਲਚਲ ਮਚ ਗਈ। ਲੋਕ ਮੰਦਰਾਂ ਵੱਲ ਦੌੜਨ ਲੱਗੇ, ਸਤਸੰਗਾਂ ਵਿੱਚ ਭੀੜ ਵੱਧ ਗਈ ਅਤੇ ਹਰ ਕੋਈ ਆਪਣੇ ਆਪ ਨੂੰ ਵੱਡਾ ਭਗਤ ਦੱਸਣ ਲੱਗ ਪਿਆ। ਸਮਾਰੋਹ ਵਾਲੇ ਦਿਨ ਮੈਦਾਨ ਵਿੱਚ ਹਜ਼ਾਰਾਂ ਲੋਕ ਇਕੱਠੇ ਹੋਏ। ਰਾਜੇ ਨੇ ਭੀੜ ਦੇਖ ਕੇ ਖੁਸ਼ੀ ਜਤਾਈ, ਪਰ ਮੰਤਰੀ ਨੇ ਕਿਹਾ
The real test is still remaining.
ਕਿ ਅਸਲੀ ਪ੍ਰੀਖਿਆ ਅਜੇ ਬਾਕੀ ਹੈ। ਮੰਤਰੀ ਨੇ ਐਲਾਨ ਕੀਤਾ ਕਿ ਕੋਲ ਹੀ ਇੱਕ ਸ਼ਿਵ ਮੰਦਰ ਹੈ, ਜਿੱਥੇ ਬਹੁਤ ਸਾਰੇ ਜ਼ਹਿਰੀਲੇ ਸੱਪ ਛੱਡੇ ਗਏ ਹਨ। ਜੋ ਸੱਚਾ ਭਗਤ ਹੈ, ਉਹ ਉੱਥੇ ਜਾ ਕੇ ਸ਼ਿਵਲਿੰਗ ਦੇ ਸਾਹਮਣੇ ਮੱਥਾ ਟੇਕੇਗਾ, ਉਹੀ ਸੱਚਾ ਮੰਨਿਆ ਜਾਵੇਗਾ ਅਤੇ ਉਸ ਦਾ ਕਰ ਮਾਫ਼ ਕਰ ਦਿੱਤਾ ਜਾਵੇਗਾ।
Behold the sacred sign.
It is a miracle!
ਇਹ ਲੋਕਾਂ ਵਿੱਚ ਡਰ ਫੈਲ ਗਿਆ ਅਤੇ ਇੱਕ ਇੱਕ ਕਰਕੇ ਸਾਰੇ ਮੈਦਾਨ ਛੱਡ ਕੇ ਜਾਣ ਲੱਗੇ।
Snakes in the Shiva temple.
Poisonous snakes? We must flee.
Protect the children.
ਅੰਤ ਵਿੱਚ ਸਿਰਫ ਇੱਕ ਵਿਅਕਤੀ ਬਚਿਆ। ਜਦੋਂ ਉਸ ਕੋਲੋਂ ਡਰ ਬਾਰੇ ਪੁੱਛਿਆ ਗਿਆ ਤਾਂ ਉਸਨੇ ਸ਼ਾਂਤ ਜਵਾਬ ਨਾਲ ਕਿਹਾ ਕਿ ਮੈਨੂੰ ਆਪਣੇ ਭਗਵਾਨ 'ਤੇ ਪੂਰਾ ਭਰੋਸਾ ਹੈ। ਜੇਕਰ ਉਹਨਾਂ ਦੇ ਦਰਬਾਰ ਵਿੱਚ ਮੌਤ ਵੀ ਆ ਜਾਵੇ ਤਾਂ ਉਹ ਵੀ ਸਵੀਕਾਰ ਹੈ। ਉਹ ਵਿਅਕਤੀ ਮੰਦਿਰ ਵੱਲ ਵਧਿਆ ਅਤੇ ਜਦ ਅੰਦਰ ਪਹੁੰਚਿਆ ਤਾਂ ਉੱਥੇ ਕੋਈ ਸੱਪ ਨਹੀਂ ਸੀ। ਉਹ ਭਾਵੁਕ ਹੋ ਕੇ ਸ਼ਿਵਲਿੰਗ ਅੱਗੇ ਝੁਕ ਗਿਆ। ਰਾਜਾ ਅਤੇ ਮੰਤਰੀ ਸਭ ਦੇਖ ਰਹੇ ਸਨ। ਰਾਜੇ ਨੇ ਉਸ ਸੱਚੇ ਭਗਤ ਨੂੰ ਗਲੇ ਲਗਾਇਆ ਅਤੇ ਨਾ ਸਿਰਫ ਉਸ ਦਾ ਬਲਕਿ ਉਸ ਦੇ ਪੂਰੇ ਪਰਿਵਾਰ ਦਾ ਟੈਕਸ ਮਾਫ਼ ਕਰ ਦਿੱਤਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਭਗਤੀ ਦਿਖਾਵੇ ਵਿੱਚ ਨਹੀਂ, ਸਗੋਂ ਅਟੁੱਟ ਵਿਸ਼ਵਾਸ ਅਤੇ ਸਮਰਪਣ ਵਿੱਚ ਹੁੰਦੀ ਹੈ।